ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Guru nanak Dairy Farm ਦੇ ਵਿੱਚ ਜੀ। ਤੇ ਅੱਜ ਆਪਾਂ ਆਪਣੀ ਇਹ ਫਾਰਮ ਦੀ ਸਭ ਤੋਂ ਪੁਰਾਣੀ ਮੱਝ ਆ ਜੀ, ਤੇ ਤਕਰੀਬਨ 10-12 ਸੂਇਆਂ ਤੋਂ ਉੱਪਰ ਹੋ ਗਈ ਜੀ ਇਹ। ਹੁਣ ਤਕਰੀਬਨ ਹਿਸਾਬ ਲਓ ਵੀ 12ਵੇਂ 13ਵੇਂ ਸੂਏ ਆਈਡੀਆ ਜਿਹਾ ਹੀ ਆ ਜੀ, ਪਤਾ ਹੁਣ ਵੱਧ ਵੀ ਹੋ ਸਕਦੀ ਆ ਵੀ 12ਵੇਂ 13ਵੇਂ ਸੂਏ ਨੇ ਸੂਣਾ। ਹੁਣ 18 ਤਰੀਕ ਨੂੰ ਇਹਦੇ 10 ਮਹੀਨੇ ਪੂਰੇ ਹੋਣੇ ਆ ਜੀ। ਤੇ ਜਾਣਕਾਰੀ ਇਹ ਹੈ ਜੀ, ਆਪਾਂ ਇਸ ਲਈ ਦਿਖਾ ਰਹੇ ਹਾਂ ਮੱਝ ਵੀ ਆਪਾਂ ਜਦੋਂ ਆਪਣੇ ਮੱਝ ਦੀ ਚੰਗੀ ਸੇਵਾ ਕਰਦੇ ਹਾਂ, ਸਾਂਭ ਸੰਭਾਲ ਕਰਦੇ ਹਾਂ, ਤੇ ਆਪਾਂ ਵੱਧ ਤੋਂ ਵੱਧ ਮੱਝ ਤੋਂ ਸੂਏ ਲੈ ਸਕਦੇ ਹਾਂ ਜੀ। ਤੁਸੀਂ ਮੱਝ ਦੇਖ ਰਹੇ ਹੋ ਜੀ, ਕੋਈ ਲੀਸੀ ਨਹੀਂ ਹੈਗੀ ਕਿਸੇ ਪਾਸੇ ਤੋਂ। ਤੇ ਟਰਾਂਸ ਮਿਕਸ ਨੂੰ ਫੀਡ ਚਾਰ ਰਹੇ ਹਾਂ ਜੀ ਆਪਾਂ ਹੁਣ 3 3.5 ਕਿੱਲੋ ਇੱਕ ਟਾਈਮ ਪਾ ਰਹੇ ਹਾਂ ਜੀ, ਦਿਹਾੜੀ ਦੀ ਉਹ ਪਾ ਰਹੇ ਹਾਂ ਸਮਝ ਲਓ। ਤੇ ਵੱਧ ਤੋਂ ਵੱਧ ਆਪਾਂ ਸੂਏ ਲੈ ਸਕਦੇ ਹਾਂ ਜਦੋਂ ਆਪਾਂ ਮੱਝ ਚੰਗੀ ਆਪਾਂ ਸਾਂਭ ਸੰਭਾਲ ਕਰਦੇ ਹਾਂ, ਖੁਰਾਕ ਸਹੀ ਦੇ ਰਹੇ ਹਾਂ ਜੀ। ਤੇ ਇਹਦੀ ਕੱਟੀ ਆ ਜੀ ਆਪਣੇ ਕੋਲ, ਕੱਟੇ ਆਪਾਂ ਇਹਦੇ ਤਕਰੀਬਨ ਸੇਲ ਕਰੇ ਆ ਜੀ। ਤੇ ਆਹ ਇਹਦੀ ਕੱਟੀ ਦੀ ਗਾਹਾਂ ਕੱਟੀ ਆ, ਇਹ ਵੀਰਾਵਲੀ ਦੀ ਜਿਹੜੀ ਕੱਟੀ ਹੈ, ਇਹਦੀ ਦੋਹਤੀ ਹੈ ਇਹ। ਤਕਰੀਬਨ ਇਹ ਵੀ ਹੋ ਚੱਲੀ ਜੀ 10 ਕੁ ਮਹੀਨਿਆਂ ਦੀ। ਤੇ ਆਪਾਂ ਇਹਦੀ ਕੱਟੀ ਵੀ ਦਿਖਾਉਂਦੇ ਆ। ਇਹ ਆਪਾਂ ਸੁਲਤਾਨ ਬੁੱਲ ਦਾ ਜਿਹੜਾ ਟੀਕਾ ਲਵਾਇਆ ਤਾ ਉਹਦੀ ਝੋਟੀ ਆ ਉਹ। ਤੇ ਆਪਾਂ ਹੁਣ ਇਹਦੀ ਤੁਹਾਨੂੰ ਕੱਟੀ ਦਿਖਾਉਂਦੇ ਆ। ਝੋਟੀ ਜਿਹੜੀ ਆਪਣੇ ਕੋਲ ਹੁਣ ਗਾਹਾਂ ਦੂਏ ਸੂਏ ਸੂਗੀ ਜੀ। ਤੇ ਆਪਾਂ ਹੁਣ ਇਹਦੀ ਕੱਟੀ ਦਿਖਾਉਂਦੇ ਹਾਂ ਜੀ ਝੋਟੀ। ਆਹ ਮੱਝ ਦੀ ਝੋਟੀ ਹੈ ਜੀ ਇਹ। ਤੇ ਹੁਣ ਆਪਣੇ ਕੋਲ ਇਹ ਤਕਰੀਬਨ ਦੂਏ ਸੂਏ ਸੂਗੀ ਜੀ, ਪਹਿਲੇ ਸੂਏ ਸੂਈ ਹੋਈ ਆ। ਇਹਦੀ ਕੱਟੀ ਹੈ ਜੀ ਭਾਰਤ ਬੁੱਲ ਦੀ ਉਹ। ਤੇ ਹੁਣ ਫੇਰ ਦੁਬਾਰਾ ਤੇ ਇਹ ਭਾਰਤ ਬੁੱਲ ਤੋਂ ਗੱਭਣ ਆ ਜੀ। ਤਕਰੀਬਨ ਇਹ 12ਵੇਂ ਮਹੀਨੇ 'ਚ ਜਾ ਕੇ ਸੂਗੀ ਜੀ। ਤੇ ਵੀਡੀਓ ਵਧੀਆ ਲੱਗੀ ਜੀ, ਕਮੈਂਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ ਚੈਨਲ ਨੂੰ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਕਮੈਂਟ ਕਰੋ ਜੀ। ਵੀਡੀਓ ਦੇਖਣ ਵਾਸਤੇ ਧੰਨਵਾਦ ਜੀ।